ਦਿਨ ਦੀ ਸ਼ੁਰੂਆਤ ਕਰ ਲਈ ਆਪਾਂ ਬਾਬਾ ਜੀ ਦਾ ਨਾਮ ਲੈ ਕੇ। ਹੁਣ ਆਹ ਡੌਗੀ ਨੂੰ ਲਿਆਉਂਦੇ ਆ, ਇਹਨੂੰ ਦੁੱਧ ਪਾ ਕੇ ਫੇਰਦੇ ਆ। ਹਾਂਜੀ, ਇਹ ਹੈ ਸਾਡਾ ਟੌਏ ਪੌਮ, ਇਹ ਸਾਡਾ ਟੌਏ ਪੌਮ। Robin, hello, hello. ਇਹਦੀ ਬਾਲ ਪਈ ਹੈ। ਇੱਧਰ ਫਲਾਵਰਸ ਲੱਗੇ ਹੋਏ ਆ ਜੀ ਸਾਰੇ। ਤੋ ਦੇਖੋ ਸ਼ੇਰ ਆ ਗਈ, ਸਾਰੇ ਵਾਲ ਵੂਲ ਵੀ ਉਦਾਂ ਹੀ ਆ। ਰੋਬਿਨ, ਰੋਬਿਨ। ਆਹ ਦੇਖੋ, ਆਹ ਆਪਣੇ ਲੱਗਿਆ ਹੋਇਆ ਚੀਕੂ। ਇਹਨੂੰ ਚੀਕੂ ਵੀ ਲੱਗੇ ਹੋਏ ਆ ਛੋਟੇ ਛੋਟੇ ਜਿਹੇ, ਤੁਹਾਨੂੰ ਭਾਲਣੇ ਪੈਂਦੇ ਆ ਪੱਤਿਆਂ ਦੇ ਓਹਲੇ ਜਿਹੇ 'ਚ, ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਉਹ ਕਾਫੀ ਲੱਗੇ ਹੋਏ ਆ ਸਾਰੇ ਪੱਤਿਆਂ ਦੇ ਓਹਲੇ ਜਿਹੇ 'ਚ ਆ, ਉਹ ਦੇਖੋ। ਇੱਧਰ ਅਮਰੂਦ ਲੱਗੇ ਹੋਏ ਆ। ਆਹ ਆਪਣਾ ਗਾਰਡਨ ਆ ਛੋਟਾ ਜਿਹਾ। ਇੱਧਰ ਆਪਣੇ ਗਮਲੇ ਪਏ ਆ ਬਹੁਤ। ਆਹ ਜੀ ਆਪਣਾ ਨਵਾਂ ਬਾਈਕ, ਇਹਤੇ ਦਿੰਦੇ ਆ ਗੇੜਾ ਬਹੁਤ। ਕਰੀਏ ਸਟਾਰਟ ਇਹਨੂੰ। ਚਲੋ ਚੱਲੇ ਆ ਬੈਂਕ 'ਚ ਕੰਮ ਜੀ। ਬਾਈਕ ਪਾਵਰਫੁਲ ਬਹੁਤ ਹੈ। ਇਹਦਾ ਟਾਪ 6 ਗੇਅਰ ਹੈ, ਛੇਵਾਂ ਗੇਅਰ ਟੌਪ ਵਾਲਾ 100 ਪਲੱਸ ਤੇ ਪੈਂਦਾ ਹੈ। ਚਲੋ ਤੁਹਾਨੂੰ ਬਾਜ਼ਾਰ ਦਿਖਾਉਂਦੇ ਆ ਇਸ ਤੋਂ ਬਾਅਦ। ਜਿੰਨੇ ਵੀ ਮੇਰੇ ਏਰੀਏ ਦੇ ਆ, ਮੇਰੇ ਫਰੈਂਡਸ, ਉਹ ਦੱਸ ਸਕਦੇ ਆ ਵੀ ਇਹ ਕਿਹੜਾ ਰੋਡ ਹੈ। ਇਸ ਤੇ ਰੋਡ ਪੁੱਛੋ ਜੀ। ਇੱਧਰ ਸਕੂਲ ਗਰਾਊਂਡ ਆ ਗਿਆ ਸਾਡਾ।
ਇਹ ਮੇਨ ਹਾਈਵੇ ਬਠਿੰਡਾ ਚੰਡੀਗੜ੍ਹ, ਇਹਦੇ ਤੇ ਹੈ ਸਾਡਾ ਸ਼ਹਿਰ। ਬਹੁਤ ਹੀ ਵਧੀਆ ਰੌਣਕ ਭਰਿਆ ਸ਼ਹਿਰ ਹੈ ਸਾਡਾ। ਚਲੋ ਆਓ ਹੁਣ ਆਪਾਂ ਕਸਟਰਡ ਖਾਈਏ। ਦੇਖੋ, ਵਿੱਚ fruits, dry fruit, banana, apple, grapes, cashew, ਕਾਜੂਜ਼ ਵਗੈਰਾ। ਦੇਖੋ, ਸਾਰਾ ਡਰਾਈ ਫਰੂਟ, ਐਪਲ ਵੀ ਹੈ, ਬਨਾਨਾ ਵੀ ਹੈ, ਦਾਖਾਂ ਵੀ ਹੈ, ਕਾਜੂ ਵੀ ਹੈ। ਹੁਣ ਆਪਾਂ ਕਰਦੇ ਹਾਂ ਟੇਸਟ ਐਂਡ ਗੱਲਬਾਤ। ਆਓ ਪਨੀਰ ਕੁੱਕ ਕਰੀਏ ਆਪਾਂ ਵੇਰਕਾ ਦਾ। ਹੁਣ ਇਹਦੀਆਂ ਸਾਈਡਸ ਚੇਂਜ। ਇਹਨੂੰ ਜਸਟ ਆਪਾਂ ਹੀਟ ਅਪ ਕਰਨਾ, ਹੋਰ ਆਪਾਂ ਕੁਝ ਵੀ ਨਹੀਂ ਕਰਨਾ। ਆਹ ਪਨੀਰ ਹੀਟ ਅਪ ਕਰ ਲਿਆ ਆਪਾਂ। ਹੀਟ ਹੁਣ ਆਪਾਂ ਇਹ 'ਤੇ ਸਾਲਟ ਤੇ ਬਲੈਕ ਪੈਪਰ ਬਸ ਪਾ ਕੇ ਇਸੇ ਤਰ੍ਹਾਂ ਚਿਊ ਕਰਾਂਗੇ। ਫੋਰਕਸ ਦੇ ਨਾਲ, ਇੱਕ ਪਾਪਾ ਦਾ ਹੈ, ਇੱਕ ਮੇਰਾ ਹੈ, ਕਿਉਂਕਿ ਘਰ ਅਸੀਂ ਦੋ ਹੀ ਜਾਣੇ ਹੁੰਦੇ ਹਾਂ। ਪਾਪਾ ਓਲਡ ਏਜ ਹੈ, ਫਿਰ ਉਹਨਾਂ ਨੂੰ ਵੀ ਬਣਾ ਕੇ ਦੇਣਾ ਪੈਂਦਾ ਨਾਲ ਹੀ। ਹੁਣ ਬਲੈਕ ਪੈਪਰ ਐਡ ਕਰ ਰਹੇ ਹਾਂ।
ਦੱਸਿਓ ਕਿਹਨੂੰ ਕਿਹਨੂੰ ਇਹ ਕਿੰਨਾ ਕੁ ਡਿਲੀਸ਼ੀਅਸ ਲੱਗਦਾ, ਕੌਣ ਕੌਣ ਲਾਈਕ ਕਰਦਾ ਪਨੀਰ ਦਾ। ਓਕੇ, ਚਲੋ ਸਰਵ ਕਰਦੇ ਹਾਂ। ਆ ਜਾਓ ਗਾਇਸ, ਤੁਹਾਨੂੰ ਫਿਸ਼ ਖਵਾਈਏ। ਬਹੁਤ ਟੇਸਟੀ ਫਿਸ਼ ਹੈ।